ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮੁਹਿੰਮ ਸੇਵਾ ਪਖਵਾੜਾ ਦੇ ਤਹਿਤ ਅੱਜ ਪਟਿਆਲਾ ਦੀ ਗੁਰਬਖਸ਼ ਕਲੋਨੀ ਕਲੀ ਨੰਬਰ 4 ਸ਼ਿਵ ਮੰਦਰ ਵਿਖੇ ਅੱਖਾ ਦਾ ਮੁੱਖ ਜਾਗਤ ਕੈਂਪ ਲਗਾਇਆ ਗਿਆ। ਇਹ ਕੈਂਪ ਕੌਂਸਲ ਫਾਊਂਡੇਸ਼ਨ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਮੌਕੇ ਯਾਦਵਿੰਦਰ ਕੌਂਸਲ, ਗੁਰਵਿੰਦਰ ਕੌਂਸਲ, ਮਹਿਲਾ ਮੋਰਚਾ ਪਟਿਆਲਾ ਜ਼ਿਲ੍ਹਾ ਪ੍ਰਧਾਨ ਮਨੀਸ਼ਾ ਉੱਪਲ ਮੌਜੂਦ ਰਹੇ। ਜਿਹੜਾ ਕੈਂਪ ਅਸੀਂ ਲਗਾਇਆ ਉਹ ਕਾਉਂਸਲ ਫਾਊਂਡੇਸ਼ਨ ਵੱਲੋਂ ਸ਼੍ਰੀ ਮਹਾਦੇਵ ਮੰਦਿਰ ਚੈਰੀਟੇਬਲ ٹرسٹ ਸ਼੍ਰੀ ਮਹਾਦੇਵ ਮੰਦਿਰ ਚੈਰੀਟੇਬਲ ਕਮੇਟੀ ਅਤੇ ਡੈਡੀਕੇਟਿਡ ਪ੍ਰੋਫੈਸਰ ਗੁਰਪ੍ਰੀਤ ਸਿੰਘ ਦੇ ਸਹਿਯੋਗ ਨਾਲ ਇਹ ਕੈਂਪ ਦਾ ਆਯੋਜਨ ਕੀਤਾ ਜਿਹਦੇ ਵਿੱਚ ਡਾਕਟਰ ਜਗਜੀਤ ਆਈ ਹਸਪੀਟਲ ਦੀ ਟੀਮ ਵੱਲੋਂ ਜਿੰਨੇ ਵੀ ਉਰੇ ਮਰੀਜ਼ ਆਏ ਨੇ ਉਹਨਾਂ ਦਾ ਮੁਫਤ ਅੱਖਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ ਚਿੱਟੇ ਦੇ ਕਾਲੇ ਮੋਤੀ ਦਾ ਪ੍ਰੀਆ ਫੋਕਸ ਰੀਸ਼ਨ ਕੀਤਾ ਜਾ ਰਿਹਾ ਹੈ ਅਤੇ ਅੱਖਾਂ ਦੇ ਪ੍ਰਤੀ ਜਿੰਨੀ ਵੀ ਦਵਾਈ ਹੈ ਉਹ ਦਿੱਤੀ ਜਾ ਰਹੀ ਹੈ ਨਾਲੇ ਇਸ ਯੂ ਫਲਕਸਿਓਰ ਦੇ ਡਾਕਟਰ تنویر ਜਿਹੜੇ ਬਾਦ ਕਰਦੇ ਮਚੂਰ ਬਹੁਤ سارے ਡਾਕਟਰ ਨੇ ਉਹਨਾਂ ਵੱਲੋਂ ਮਰੀਜ਼ਾਂ ਦਾ ਜਿਹਨੂੰ ਕੋਈ ਵੀ ਸਿੱਕਤ ਆਪਣੇ ਆਰਥੋਪੈਡਿਕ ਹੈਗੀ ਹੈ ਉਹਦਾ ਦਾ ਫਰੀਓਸ ਪੋਸਟ ਦੇਖ ਦੇ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਫਰੀਓਸ ਪੋਸਟ ਚੈੱਕ ਕੀਤਾ ਜਾ ਰਿਹਾ ਤੇ ਉਹਨਾਂ ਦਾ ਟਰੀਟਮੈਂਟ ਕੀਤਾ ਜਾ ਰਿਹਾ ਤੇ ਅੱਜ ਜਿਹੜਾ ਇਹ ਕੈਂਪਸ ਹੀ ਲਗਾਇਆ ਉਹ ਮਹਾਮੈ ਦਾ ਪਹਿਲਾ ਨਰਾਤਾ ਜਿਹੜਾ ਅੱਜ ਬਹੁਤ ਸੁਖੀ ਨਾ ਉਹ ਜੋ ਫਲਕਸਿਓਰ ਤੇ ਉਸ ਤੋਂ ਬਾਅਦ ਜਿਨ੍ਹਾਂ ਨੇ ਅੱਗਰਵਾਲ ਸਮਾਜ ਦੀ ਨਹੀਂ ਰੱਖੀ ਸੀ ਕਿ ਜੜੀ ਮਹਾਰਾਜ ਅਗਰਟੈਂਜੀ ਦੇ ਜਨਮ ਦਿਨ ਦੇ ਉੱਪਰ ਅੱਜ ਦਾ ਅਸੀਂ ਕੈਂਪ ਦਾ ਆਯੋਜਨ ਕੀਤਾ ਹੈ ਅਤੇ ਨਰਿੰਦਰ ਮੋਦੀ ਜੀ ਦੇ ਚਰਮਗ੍ਰਹਤ ਦੇ ਉੱਪਰ ਜਿਹੜੀ ਭਾਰਤੀ ਜਨਤਾ ਪਾਰਟੀ ਵੱਲੋਂ ਸੇਵਾ ਪਖਵਾੜਾ ਦੇ ਮਹਿੰਮ ਚਲਾਈ ਜਾ ਰਹੀ ਹੈ ਉਹਦੇ ਤਹਿਤ ਇਸ ਕੈਂਪ ਦਾ ਅਸੀਂ ਆਯੋਜਨ ਕੀਤਾ ਹੈ ਤੇ ਉਹਦੇ ਆਪਾਂ ਦੇਖ ਦਿੱਤੀ ਕਿ ਸਵੇਰ ਤੋਂ ਹੀ ਲੋਕਾਂ ਦਾ ਪੂਰਾ ਰਸਾ ਹੈ ਤੇ ਸਾਰੇ ਲੋਕ ਕੈਂਪ ਵਿੱਚ ਟਾਈਮ ਤੇ ਪਹੁੰਚ ਕੇ ਕੈਂਪ ਦਾ ਲਾਭ ਉਠਾ ਰਹੇ ਨੇ ਤੇ ਜਿੰਨੇ ਵੀ ਉਹਰੇ ਆਏ ਨੇ ਸਭ ਦਾ ਮੈਂ ਗੁਰੂ ਘਰ ਦੀ ਤਰਫੋਂ ਅਨੁਮਾਨ ਕਰਦਾ ਡਾਕਟਰਾਂ ਦੀ ਟੀਮ ਦਾ ਡਾਕਟਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਮੰਦਰ ਦੀ ਕਮੇਟੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਡੈਡੀਕੇਟਿਡ ਬ੍ਰਦਰਸ ਗਰੁੱਪ ਕੋ ਦੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਜਿੰਨੇ ਵੀ ਮੇਰੇ ਨਾਲ ਮੇਰੇ ਉਹਦੇ ਸਾਥੀ ਜੁੜੇ ਨੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਸਾਡੀ ਮਹਿਲਾ ਮੋਰਚਾ ਤੇ ਵੀ ਮੈਂ ਧੰਨਵਾਦ ਕਰਦਾ ਤੇ ਸਾਡੇ ਯੂਥ ਆਗੂ ਹਰਸ਼ ਸਾਡੇ ਪੜਜੰਦਾ ਪਾਰਟੀ ਦੇ ਜਿਹੜੇ ਆਗੂ ਸੋਨੂ ਸਾਡੇ ਸੋਨਮਰ ਐਸੀ ਮੋਰਚਾ ਅਧਿਕਾਰੀ ਐਸ ਕੇ ਪਾਰਟੀ ਜੀ ਸਾਡੇ ਸੁਸ਼ੀਲ ਜਿੰਦਲ ਡਾਕਟਰ ਨੇ ਉਹਨਾਂ ਦਾ ਵੀ ਅਤੇ ਹੋਰ ਜਿਨ੍ਹਾਂ ਜਿਨ੍ਹਾਂ ਦਾ ਨਾਮ ਮਿਸ ਕਰ ਰਿਹਾ ਸਭ ਦਾ ਹੋਰੀਆਂ ਤੇ ਅਧਿ ਸਹਿਯੋਗ ਦੇਣ ਤੇ ਮੈਂ तहे दिलੋਂ ਧੰਨਵਾਦ ਕਰਦਾ ਜਿਹੜਾ ਅੱਜ ਅਸੀਂ ਕੈਂਪ ਲਗਾਇਆ ਉਹ ਸ਼੍ਰੀ ਮਹਾਦੇਵ ਮੰਦਿਰ ਹਾਲ ਗਲੀ ਨੰਬਰ 4 ਗੁਰਵਖਸ਼ ਕਲੋਨੀ ਪਟਿਆਲਾ ਵਿਖੇ ਲਗਾਇਆ ਹੈ ਜਨਾਮਾ ਸਰ ਆਪ ਦਾ ਯਾਦਵਿੰਦਰ ਕੁਮਾਰ ਕਾਉਂਸਲ ਕੈਂਪ ਲਗਾਇਆ ਹੈ ਜਿਸ ਦੇ ਨਾਮ ਹਾਂਜੀ ਜੈ ਸ਼੍ਰੀ ਰਾਮਾ ਚਾਹਗਰਵਾਲ ਜੈਨ ਅਗਰ ਸਿੰਘ ਜੈਨਤੀ ਦੇ ਮੌਕੇ ਤੇ ਮਤਲਬ ਕਿ ਅੱਜ ਅਸੀਂ ਜਿਹੜਾ ਸ਼੍ਰੀ ਮਹਾਦੇਵ ਮੰਦਿਰ ਕਾਉਂਸਲ ਫਾਊਂਡੇਸ਼ਨ ਡੇਡੀਕੇਟਡ ਗਰੁੱਪ ਦੇ ਮਤਲਬ ਕਿ ਸਹਿਯੋਗ ਦੇ ਨਾਲ ਅਗਰਸੈਨ ਜਨਮ ਦਿਨ ਤੇ ਉੱਪਰ ਇਹ ਹੱਡੀਆਂ ਦਾ ਕੈਂਪ ਤੇ ਅੱਖਾਂ ਦਾ ਕੈਂਪ ਲਗਾਇਆ ਗਿਆ ਹੈ ਜੋ ਕਿ ਇੱਕ ਗਰੀਬ ਲੋਕਾਂ ਲਈ ਬਹੁਤ ਵਧੀਆ ਚੈੱਕਅਪ ਕਰਾਉਣ ਦਾ ਮੌਕਾ ਹੈ ਜਿਸ ਦੇ ਵਿੱਚ ਅਸੀਂ ਅੱਜ ਇੱਕ ਬ੍ਰੇਕਫਾਸਟ ਤੇ ਅਗਰਵਾਲ ਜਨਮ ਦਿਨ ਤੇ ਜੋ ਵੀ ਮਤਲਬ ਜ਼ਰੂਰੀ ਚੀਜ਼ਾਂ ਸੀ ਉਹ ਬਣੀਆਂ ਤੇ ਇਸ ਤਰ੍ਹਾਂ ਹੀ ਅਸੀਂ ਇਹ ਕੈਂਪ ਲਗਾਉਂਦੇ ਰਵਾਂਗੇ ਤੇ ਸਾਡੀ ਜਿਹੜੀ ਸ਼੍ਰੀ ਮਾਤਾ ਦੇ ਮੰਦਿਰ ਹੈ ਉਹ ਹਲੋ ਤੁਹਾਾਸੇਵਾ ਦੇ ਕੰਮਾਂ 'ਚ ਵੱਧ ਚੜ ਕੇ ਕੰਮਾਂ 'ਚ ਵੱਧ ਚੜ ਕੇ ਹਿੱਸਾ ਲੰਦੀ ਹੈ ਤੇ ਅਸੀਂ ਆਏ ਹੋਏ ਉਰੇ ਪਤਵੰਤੇ ਸੱਜਣਾ ਦਾ ਸਾਰਿਆਂ ਦਾ ਜਿਲੋ ਧੰਨਵਾਦ ਕਰਦੇ ਆਂ ਤੇ ਅਸੀਂ ਅੱਜ ਆਪਣੇ ਦੇਸ਼ ਦੇ ਕਾਂਗਰਸ ਹੈਚਾਏ ਭਾਜਪਾ ਹੈਚਾਏ ਆਮ ਉਹ ਤੋਂ ਉੱਪਰ ਉੱਠ ਕੇ ਅਸੀਂ ਆਪਣੇ ਅਦਰਨੀਏ ਸ਼੍ਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਅੱਜ ਜੀਐਸਟੀ ਘਟਾਇਆ ਤੇ ਜਿਹੜਾ ਆਮ ਪਬਲਿਕ ਨੂੰ ਉਹਦਾ ਬਹੁਤ ਫਾਇਦਾ ਹੋਇਆ। ਜੈ ਸ਼੍ਰੀ ਰਾਮ ਮੈਂ ਮਨੀਸ਼ਾ ਉਪਲ ਮਹਿਲਾ ਮੋਟਰ ਡਿਸਟ੍ਰਿਕਟ ਰੈਜ਼ੀਡੈਂਟ ਪਟਿਆਲਾ ਕੈਂਪਟ ਵਿੱਚ ਬੋਲ ਕੇ ਅੱਜ ਤੁਹਾਡੇ ਨਾਲ ਅ ਪਹਿਲੇ ਤਾਂ ਸਾਰਿਆਂ ਨੂੰ ਜੈ ਮਾਤਾ ਜੀ ਨਵਰਾਤਰੀ ਦੇ ਉਪਲਕਸ਼ ਜੀ ਤੇ ਅਗਰਸਨ ਜੈੰਤੀ ਵੀ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਅਗਰਸਨ ਜੈੰਤੀ ਤੇ ਨਰਿੰਦਰਪਾਈ ਮੋਦੀ ਜੀ ਦੇ ਜਨਮ ਦਿਹਾੜੇ ਤੇ ਜਿਹੜਾ ਸੇਵਾ ਪਖਵਾੜਾ ਚੱਲ ਰਿਹਾ ਉਸ ਤੇ ਨਰਿੰਦਰ ਕਾਂਸਲ ਜੀ ਨੇ ਮਲਕੀਆ ਖਾਂਦਾ ਤੇ ਹੱਡੀਆਂ ਦਾ ਕਿਉਂ ਚੈੱਕਅਪ ਕਰਾਉਣ ਦਾ ਕੈਂਪ ਲਗਾਇਆ ਤੇ ਉਹਨਾਂ ਨੇ ਨਰਿੰਦਰਪਾਈ ਮੋਦੀ ਜੀ ਜਿਹੜਾ ਸੇਵਾ ਪਖਵਾੜਾ ਚੱਲ ਰਿਹਾ ਉਸ ਦਿਹਾਦੇ ਇਹ ਮੈਡੀਕਲ ਕੈਂਪ ਲਗਵਾਇਆ ਹੈ ਤੇ ਉਹਨਾਂ ਨੇ ਸਾਰਿਆਂ ਨੂੰ ਜਿਹੜੇ ਆਸ-ਪਾਸ ਦੇ ਲੋਕ ਹੈ ਸਾਰਿਆਂ ਨੂੰ ਬੁਲਾਇਆ ਤੇ 100 ਤੋਂ 150 ਮਤਲਬ ਕਿ ਲੋਕ ਇੱਥੇ ਆਏ ਨੇ ਤੇ ਆਪਣਾ ਅੱਖਾਂ ਦਾ ਚੈੱਕ-ਅਪ ਕਰਾ ਰਹੇ ਨੇ ਤੇ ਹੱਡੀਆਂ ਦਾ ਚੈੱਕ-ਅਪ ਕਰਾ ਰਹੇ ਨੇ ਤੇ ਮੈਂ ਭਈਆਂ ਨੂੰ ਬਹੁਤ-ਬਹੁਤ ਮੁबारकਾ ਦਿੰਦੀ ਹਾਂ ਤੇ ਉਹਨਾਂ ਨੂੰ ਅਗਰ ਸੈਂਟਰਸੀ ਦੀ ਬਹੁਤ-ਬਹੁਤ ਮੁबारकਾ ਦਿੰਦੀ ਹਾਂ ਤੇ ਉਹਨਾਂ ਦੇ ਜਿਹੜਾ ਇਹ ਮਤਲਬ ਕਿ ਸੇਵਾ ਜਿਹੜੀ ਹੈਗੀ ਹੈ ਇਹ ਹਰ ਮਹੀਨੇ ਚੱਲਦੀ ਰਹਿੰਦੀ ਹੈ ਤੇ ਹਰ ਮਹੀਨੇ ਕੈਂਪ ਲਗਾਉਂਦੇ ਰਹਿੰਦੇ ਨੇ ਮੈਂ ਉਹਨਾਂ ਦੀ ਕਾਉਂਸਲ ਫਾਊਂਡੇਸ਼ਨ ਨੂੰ ਵੀ ਮੁबारकਾ ਦਿੰਦੀ ਹਾਂ ਤੇ ਧੰਨਵਾਦ ਚੀਕ ਦੇ ਦੁਆਲੇ